ਦੇਖੋ ਉਹ ਸੈਟ ਨਹੀਂ ਕਰਨੀ ਹੈ ਤਫਤੀਸ਼ ਸੋ ਉਹ ਸੈਟ ਦਾ ਜਿਹੜਾ ਡੋਮੇਨ ਹੈ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਉਹ ਸੈਟ ਆਊਗੀ ਆਪਣੀ ਤਫਤੀਸ਼ ਸ਼ੁਰੂ ਕਰੇਗੀ ਉਸ ਤੋਂ ਬਾਅਦ ਸਰ ਕੋ ਟਾਈਮ ਬਾਉਂਡ ਕੀਤਾ ਜੀ ਇਨਕੁਆਰੀ ਦਾ ਜਿਹੜੀ ਡਿਪਾਰਟਮੈਂਟ ਲ ਇਨਕੁਆਰੀ ਹੈ ਉਹ ਅਸੀਂ 45 ਦਿਨ ਦੀ ਟਾਈਮ ਬਾਉਂਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟ ਲ ਇਨਕੁਆਰੀ ਹੋਣੀ ਹੈ ਉਹਦਾ ਡਿਸੀਜਨ 45 ਡੇਸ ਚੋ ਜੀ ਬਹੁਤ ਵੱਡਾ ਧੰਨਵਾਦ ਹੈ ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਹੈ ਕਿਉਂਕਿ ਸਾਡੀ মিডিਆ ਸਾਡੇ ਨਾਲ ਸੀ टाढे लोकाले में एचपी पूरे फॉर मीडिया एचपी पूरे और हिंदुस्तान टाइम्स मिस्टर कौशल उन्होंने पहला बजिसनर गरे बगैर आर्टिकल लिखा बोला मैं लिखूंगा उन्हें पांगा हेल्पलाइन पटेला उन्होंने अरे बगैर पोस्ट पाई और एक मेरा ब्रदर है जिसने मैं प्राकनिया उसने मेरा नाम खाले करता मैं एक कोई पॉलिटिकल इशू नहीं है जी पॉलिटिकल नहीं ए एक जनता की लड़ाई है उनमें तन्नू सऱ्यानु एको एक चीज खांगी ਜਿਹੜੀ ਵੀ ਲੜਾਈ ਅੱਜ ਤੋਂ ਬਾਅਦ ਮੈਂ ਆਪਣੇ ਆਪ ਨੂੰ ਕਹਾਂ ਨਾ ਮੈਂ ਝਾਂਸੀ ਦੀ ਰਾਣੀ ਆ ਪੰਜਾਬ ਲਈ ਲੜੂਗੀ ਹਰ ਇੱਕ ਲੜਾਈ ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਕਿ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਵਾਵਾਂਗੇ ਇਹ ਤੁਹਾਡੇ ਜੇ ਕੋਈ ਕੋਈ politcal party ਨਹੀਂ ਸੰਸਥਾ ਨਹੀਂ ਲੜਨੀ ਮੇਰੇ ਨਾਲ ਸਾਰੀ ਦੁਨੀਆ ਖੜੀ ਹੈ ਮੈਂ ਕੱਲੀ ਖੜੀ ਹੋ ਕੇ ਲੜੂਗੀ ਹਰ ਇੱਕ ਬੰਦੇ ਦੇ ਨਾਲ ਹੀ ਉਹਨਾਂ ਨੂੰ ਕਾਮ ਚਲਾਉਂਗੀ ਹੋਰ ਸਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫੇਰ ਮੇਰੇ ਨਾਲ ਖੜੇ ਹੋਗੇ ਕਿਉਂਕਿ ਸਾਰੇ ਪੰਜਾਬ ਦੇ ਨਾਗਰਿਕਾਂ ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦੁਆਨਾ ਜ਼ਰੂਰੀ ਹੈ ਭਾਈ ਇਹ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ ਐਫ ਆਰ ਦਿੱਤੀ ਹੈ ਮਗਰ सस्पेंशन ਆਰਡਰ ਦਾ ਸਾਨੂੰ ਪਤਾ ਨਹੀਂ ਕਿਹੜੇ ਸਸਪੈਂਡ ਹੋਏ ਕਿਹਨਾਂ ਦਾ ਨਾਮ ਹੈ ਐਸ ਐਸ ਪੀ ਸਾਹਿਬ ਮੀਡੀਆ ਟਾਕੇ ਬੋਲੋ ਅਜੇ ਤੱਕ ਡਰਦੇ ਕਿਉਂ ਪੇ ਹੋ 12 ਬੰਦਿਆਂ ਦੇ ਨਾਮ ਲੈਣ ਦਾ ਡਰਦੇ ਹੋ ਕਿ ਤੁਸੀਂ ਪੰਜਾਬ ਨੂੰ ਕਿੱਦਾਂ ਸਮਾ ਲੋਗੇ ਪਟਿਆਲਾ ਦੇ ਰੱਖਿਆ ਕਿੱਦਾਂ ਕਰੋਗੇ ਇਹ ਬੋਲਿਆ ਸਾਨੂੰ ਗਿਆ ਮਗਰ ਅੱਜ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਦਾ ਦੱਸਣ ਦੇ ਕਹਿੰਦਾ ਤੇ ਨਾ ਕਾਹ ਸੀ ਦੱਸ ਸਕਦੇ ਕੀ ਹੈ ਮੈਨੂੰ ਹੁਣ ਪੱਕਾ ਮੋੜ ਜਾਨੀ ਇਹ ਪੱਕਾ ਮੋੜ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਰਜ਼ ਨਹੀਂ ਕਰਨਗੇ ਐਸਐਸਪੀ ਇਸ ਲਈ ਸਾਡਾ ਕੋਈ ਬਾਤ ਨਹੀਂ ਚਾਹੀਦੀ ਐਪੀਆਰ ਫਾਈਲ ਵੀ ਸਾਨੂੰ ਤੰਗ ਕਰਕੇ ਕਰਦੇ ਕਿਡੀ ਸੀ ਮੈਡਮ ਦਾ ਮੈਂ ਛੰਨਿਆ ਬਾਤ ਕਰਦੀ ਆ ਉਹ ਇੱਕ ਔਰਤ ਲੈ ਅਗਰ ਚੰਡੀ ਬਣੀ ਆ ਉਹ ਦੁਰਗਾ ਬਣੇਗੀ ਪਟਿਆਲੇ ਲੈ ਇਹ ਸਾਨੂੰ ਕੋਈ ਮੈਂ ਕਮੇਟੀ ਮੈਨੂ ਸਿਸਟਮ ਤੇ ਕਰੋ ਸਾਇਨੀ ਜਿਹੜੀ ਪੰਜਾਬ ਸਕਿੱਲ ਦਾ ਸਿਸਟਮ ਹੈ ਇਹ ਇਨਕੁਆਰੀ ਸੀਬੀਆਈ ਕਰਨੀ ਚਾਹੀਦੀ ਮੈਂ ਕਿਸੇ ਤੇ ਕੋਰਸ਼ਨ ਰੇਜ਼ ਨਹੀਂ ਕਰਦੀ ਮਗਰ ਮੇਰੀ ਸੀਬੀਆਈ ਇਨਕੁਆਰੀ ਹੋਣੀ ਚਾਹੀਦੀ ਜੇਕਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਨੀ ਚਾਹੀਦੀ ਜੀ ਹੋਈ ਸਾਰਾ ਮੈਂ ਉਹਨਾਂ ਨੂੰ ਆਪਣੇ ਪੁਆਇੰਟ ਜਟੇ ਤੁਸੀਂ ਮੈਂ ਕਿਹਾ ਸੀ ਉਹ ਮੈਨੂੰ ਰਿਕੁਐਸਟ ਕਰ ਰਹੀ ਸੀ ਮੋਰਚਾ ਨਾ ਹੋਏ ਤੁਸੀਂ ਮਨਾ ਕਰ ਦਿਓ ਮੈਂ ਕਿਹਾ ਜੀ ਨਹੀਂ ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ ਇਹ ਪੂਰੇ ਪੰਜਾਬ ਦਾ ਹੈ ਇਹ ਮੁੱਦਾ ਮੇਰਾ ਨਹੀਂ ਹੈ ਪੂਰੇ ਪੰਜਾਬ ਦਾ ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਡੇ ਤਾਂ ਐਡਾ ਤੇ 20 ਗੁੰਡੇ ਪੈਦਾ ਹੋ ਜਾਣਗੇ ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ 20 ਕੱਟ ਹੋਣਗੇ ਉਸ ਜੀ ਨੂੰ ਥੈਂਕ ਯੂ ਜੀ ਮੈਂ ਸਰ ਮੈਨੂੰ ਕੋਈ politix ਪਾਰਟੀ ਨਹੀਂ ਚਾਹੀਦੀ ਮੈਂ ਕਿਸੇ politix ਪਾਰਟੀ ਨਾਲ ਨਹੀਂ ਆ ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਹਿੰਦੀ ਆਈ ਵਿਲ ਨਾਟ ਗਿਵ ਸਟੇਜ ਟੂ ਐਨੀ ਪੋਲਿਟਿਕਲ ਪਾਰਟੀ ਐਟ ਦਾ ਪੋਲਿਟਿਕ ਮੁੱਦਾ ਨਹੀਂ ਹੈ ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ ਉਹਦੇ ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ ਉਹਦੇ ਬੇਸਿਸ ਤੇ ਅਸੀਂ 69 ਨੰਬਰ ਐਫ ਆਈ ਆਰ ਸਿਵਲ ਲਾਈਨ 'ਚ ਦਰਜ ਕੀਤੀ ਜਿਹਦੇ ਵਿੱਚ ਇਨਸਪੈਕਟਰ ਰੋਨੀ ਸਿੰਘ ਇਨਸਪੈਕਟਰ ਸ਼ਮਿੰਦਰ ਇਨਸਪੈਕਟਰ ਹਰਜਿੰਦਰ ਸਿੰਘ ਤੇ ਲੋਹ ਤੇ ਇਨਸਪੈਕਟਰ ਹੈਰੀ ਬੋਪਰ ਆਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ ਉਹ ਸਾਰੇ ਵਿੱਚ ਐਡ ਕੀਤੇ ਗਏ ਨੇ ਸੋ ਜਿਹੜੀ ਐਫ ਆਈ ਆਰ ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ ਜਿਵੇਂ ਪਹਿਲਾਂ ਦੱਸਿਆ ਕਿ ਕੀਤੀ ਗਈ ਸੋ ਉਹਦੇ ਵਿੱਚ ਐਸ ਆਈ ਟੀ ਬਣਾ ਦਿੱਤੀ ਗਈ ਹੈ ਐਸ ਆਈ ਟੀ ਜਿਹੜੀ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਨੇ ਆਰਡਰ ਕੀਤੇ ਨੇ ਉਹਦੇ ਵਿੱਚ ਏ ਡੀ ਜੀ ਪੀ ਐਸ ਪੀ ਐਸ ਪਰਮਾਰਸਰ ਨੇ ਨਾਲ ਐਸ ਐਸ ਪੀ ਹੁਸ਼ਿਆਰਪੁਰ ਨੇ ਤੇ ਐਸ ਪੀ ਮਨਪ੍ਰੀਤ ਹੈ ਜਿਹੜੇ ਮੋਹਾਲੀ ਪੋਸਟਡ ਨੇ ਸੋ ਇਹ ਸੈਟ ਉਹਨੇ ਤੇ ਵਿੱਚ ਅੱਗੇ ਤਫ਼ਤੀਸ਼ ਕਰੂਗੀ ਇਨ ਐਡੀਸ਼ਨ ਜਿਹੜੇ ਬੰਦੇ ਐਫ ਆਈ ਆਰ ਚ ਨਾਮਿਨੇਟ ਹੋਏ ਨੇ ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ ਟਰਾਂਸਫਰ ਆਰਡਰ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ ਐਫ ਆਈ ਆਰ ਦਰਜ ਕੀਤੀ ਜਾਵੇ ਕਰਨਲ ਬਾਠ ਦੀ ਸਟੇਟਮੈਂਟ ਦੇ ਕੀਤੀ ਜਾਵੇ ਸੋ ਐਫ ਆਈ ਆਰ ਦਰਜ ਕਰ ਲਈ ਗਈ ਹੈ ਜੇ